ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਇਹ ਉਹੀ ਦੋ ਨੌਜਵਾਨ ਮੁੰਡੇ ਨੇ ਜੋ ਕਿ ਬੀਤੀ ਰਾਤ ਦੂਜੀ ਗੱਡੀ ਨੂੰ ਬਚਾਉਂਦੇ ਬਚਾਉਂਦੇ ਆਪਣੀ ਜਾਨ ਦੀ ਬਾਜੀ ਲਾ ਗਏ। ਦਰਅਸਲ ਬੀਤੀ ਰਾਤ ਪਟਵਾਰੀ ਨੌਜਵਾਨ ਇਹ ਮੁੰਡੇ ਹਰੀਕੇ ਵੱਲੋਂ ਆਪਣੀ ਗੱਡੀ ਦੇ ਵਿੱਚ ਬੈਠੇ ਘਰ ਪਰਤ ਰਹੇ ਸਨ, ਪਰ ਜਿਵੇਂ ਹੀ ਜ਼ਿਲ੍ਹਾ ਤਰਨਤਾਰਨ ਦੇ ਕੱਚਾ ਪੱਕਾ ਨਹਿਰ ਦੇ ਮੋੜ ਤੋਂ ਗੱਡੀ ਨਿਕਲਣ ਲੱਗੀ ਤਾਂ ਗੱਡੀ ਦਾ ਅਚਾਨਕ ਬੈਲੈਂਸ ਵਿਗੜ ਗਿਆ, ਜਿਸ ਕਾਰਨ ਗੱਡੀ ਸਿੱਧੀ ਨਹਿਰ ਵਿੱਚ ਜਾ ਡਿੱਗੀ। ਨਹਿਰ 'ਚ ਜ਼ਿਆਦਾ ਪਾਣੀ ਹੋਣ ਕਾਰਨ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਉਧਰ ਇਸ ਘਟਨਾ ਦੀ ਖਬਰ ਮਿਲਦੇ ਹੀ ਨੌਜਵਾਨਾਂ ਦੇ ਘਰਾਂ ਵਿੱਚ ਸੱਥਰ ਵਿਛ ਗਏ ਤੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਪਸਰ ਗਈ।
ਮੇਰਾ ਨਾਮ ਗੁਰਸਾਹਿਬ ਸਿੰਘ ਜੀ।
ਇਹ ਕੀ ਘਟਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ?
ਘਟਨਾ ਨਾ ਜੀ, ਅਹ, ਆਉਣ ਡੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਹੀ ਤਕਰੀਬਨ, ਤੇ ਕੋਈ ਕੰਮ ਸੀ ਇਹਨਾਂ ਨੂੰ, ਥੋੜਾ ਲੇਟ ਹੋ ਗਏ ਤੇ ਉਧਰੋਂ ਇੱਧਰ ਆਉਣ ਡੇ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਆ ਨਾ, ਉਹ ਬੜਾ ਥੋੜਾ ਡੇਂਜਰਸ ਆ, ਤੁਹਾਨੂੰ ਪਤਾ ਵੀ ਉਹ ਥੋੜਾ ਟੇਢਾ ਜਿਹਾ, ਪੂਰਾ ਸਾਫ਼ ਨਹੀਂ ਗਾ। ਤੇ ਇਹ ਉਧਰੋਂ ਹਰੀਕਿਆਂ ਵੱਲੋਂ ਆਉਂਦੇ ਤੇ ਜੋ ਜਿਹੜੀ ਇੱਧਰੋਂ ਗੱਡੀ ਭਿੱਖੀਵਿੰਡ ਸਾਈਡ ਤੋਂ ਜਾਣ ਡਈ ਹੈ ਨਾ, ਉਹਨਾਂ ਨੇ ਉਸ ਸਾਈਡ 'ਤੇ ਕਰ ਦਿੱਤੀ ਹੈ। ਉਹ ਆਹਮੋ ਸਾਹਮਣੇ ਜਦੋਂ ਲਾਈਟਾਂ ਵੱਜੀਆਂ ਇਹਨਾਂ ਉਹਨੂੰ ਬਚਾਉਣ ਦੇ, ਜਦੋਂ ਉਹਨੂੰ ਬਚਾਉਣ ਲੱਗੇ ਆ, ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਹੈ। ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜ਼ਿਆਦਾ ਸੀ, ਗੱਡੀ ਵਿੱਚ ਡਿੱਗ ਪਈ ਹੈ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੌਕ ਹੋ ਗਈ ਹੈ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲਿਆ। ਕੋਸ਼ਿਸ਼ ਕੀਤੀ ਆ, ਉਹ ਟਾਈਮ ਵੀ ਮਤਲਬ ਉੱਥੋਂ ਪੁਲਿਸ ਵਾਲਿਆਂ ਮੁੜ ਕੇ ਜਦੋਂ ਕਿਸੇ ਵੇਖਿਆ ਜਾਂ ਦੂਜਿਆਂ ਕਿਸੇ ਨੇ ਵੇਖਿਆ, ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲੱਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਚਿਰ ਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਚਿਰ ਨੂੰ ਫਿਰ ਇਹ ਡੈਥ ਹੋ ਗਈ।
ਇੱਕ ਇਹ ਗੁਰਜੋਤ ਸਿੰਘ ਸੀ?
ਹਾਂਜੀ,
ਕੀ ਦਾ ਸੀ ਇਹ ਪਟਵਾਰੀ ਸਾਹਿਬ ਦਾ?
ਰਣਜੋਤ ਸਿੰਘ, ਰਣਜੋਤ ਸਿੰਘ।
ਰਣਜੋਤ ਸਿੰਘ। ਤੇ ਕਿੱਥੇ ਡਿਊਟੀ ਸੀ ਇਹਨਾਂ ਦੀ?
ਇਹਨਾਂ ਦੀ ਝਬਾਲ ਇੱਧਰ ਪਟਵਾਰਖਾਨੇ ਜੋ ਮੂਸੇ ਤੇ ਇੱਧਰ ਪਿੰਡ ਸਰਕਲ ਸੀ ਇਹਨਾਂ ਦਾ।
ਤੇ ਪਰਿਵਾਰ ਚ ਕੌਣ ਕੌਣ ਜੀ ਉਹ?
ਇਹ ਪਰਿਵਾਰ ਦੇ ਵਿੱਚ ਇਹਨਾਂ ਦਾ, ਇਹਨਾਂ ਦੇ ਡੈਡੀ ਜਿਹੜੇ ਉਹਨਾਂ ਦੀ ਪਹਿਲਾਂ ਹੀ, ਉਹ ਵੀ ਪਟਵਾਰੀ ਸੀ, ਉਹਨਾਂ ਦੀ ਪਹਿਲਾਂ ਹੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲੱਗੇ ਉਹਨਾਂ ਦੀ ਵੀ। ਉਹ ਵੀ ਉਦੋਂ ਤਨਖਾਹ ਲੈ ਕੇ ਵਾਪਸ ਆ ਰਹੇ ਸੀ, ਉਹਨਾਂ ਦੀ ਸਨ ਦੋ ਹਜ਼ਾਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ, ਮਤਲਬ ਡੇਢ ਕੁ ਸਾਲ ਦਾ।
ਵਿਆਹ ਇਹਨੂੰ ਕਿੰਨੇ ਦਿਨ ਹੋ ਕਿੰਨਾ ਚਿਰ ਹੋ ਗਿਆ ਜੀ?
ਤੇ ਵਿਆਹ ਨੂੰ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ।
ਹੁਣ ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪੀਟਲ ਹੈ ਜੀ ਪੱਟੀ। ਤੇ ਛੋਟਾ ਭਰਾ ਬਸ ਇਹਨਾਂ ਦਾ ਇੱਕ ਤੇ ਇੱਕ ਬੱਚਾ ਬਸ, ਛੋਟਾ ਹੀ ਪਰਿਵਾਰ ਦਾ।
ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਪਟਵਾਰੀ ਲੱਗੇ ਹੋਏ ਸਨ, ਜਿਨ੍ਹਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਖੈਰ ਦੋਸਤੋ, ਤੁਸੀਂ ਵੀ ਅਜਿਹੇ ਮੋੜਾਂ ਅਤੇ ਚੁਰਸਤਿਆਂ ਤੋਂ ਲੰਘਣ ਵੇਲੇ ਧਿਆਨ ਰੱਖਿਓ। Haqeeqat TV Punjabi ਲਈ ਤਰਨਤਾਰਨ ਤੋਂ ਕਮਲਜੀਤ ਸਿੰਘ ਦੀ ਰਿਪੋਰਟ।